ਮਿਤੀ 24 ਦਨ ਬੱਤੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਗੈਰਕਾਨੂੰਨੀ ਕ੍ਰਿਡਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਆ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਕੇ ਪੇਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਸੀ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਯੋਤੀ ਜਾਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣ ਜਾਣਗੀਆਂ ਐਸਐਚਓ ਸਮਰਾਲਾ ਦਾ ਪਵਿੱਤਰ ਸਿੰਘ ਜੀ ਤੇ ਇੱਕ ਸੀ ਇਹ ਜਾਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਗਿਆ ਗਏ ਸਰਗੁਰਮੀਤ ਸਿੰਘ ਤੇ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹਰਮਨ ਇੰਟੈਲੀਜੈਂਸੀ ਦੇ ਰੂਹ ਜਿਹੜਾ ਟ੍ਰੇਸ ਕਰਦੇ ਹੋਏ ਇਹਨਾਂ ਨੂੰ ਤੇ ਜਿਹੜਾ ਇਹ ਮੁੱਲਯੋਂ ਦੀ ਪਛਾਣ ਜਿਹੜੀ ਆ ਇਹ ਫਿਊਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰਾਮਦ ਕੀਤਾ ਗਿਆ ਇਸ ਤੋਂ ਬਿਨਾਂ ਜੂਲਰ ਦੀਆਂ ਉਹ ਡਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰਾਮਦ ਕੀਤੀਆਂ ਗਏ ਤੇ ਇਹਦਾ ਦੋ ਦਿਨ ਦਾ ਰਿਮਾਰਡ ਹੈ ਸਾਡੇ ਕੋਲ ਪੁਲਸ ਸਮਾਨ ਹੋਰ ਵੀ ਇਹ ਤੋਂ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਹੀ ਜੁਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਲਿਆਂਦਾ ਤਾ ਜੋੜੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ ਇੱਕ ਗੱਡੀ ਇਹ ਆਪਣੀ ਸੀ ਜੇ ਬੱਸਰ ਦੀ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਣਾਉਂਦੀ ਸੀ ਤੇ ਇਸ ਤੋਂ ਬਿਨਾਂ ਥੋੜੇ ਮਾਦਮ ਰਿ ਨੇ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਜੋ ਵੀ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਜਾ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਿੰਆ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹਣ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦਾ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਆ ਅਸੀਂ ਤਾਂ ਹੀ ਇਸ ਸਿਟੇ ਤੇ ਪਹੁੰਚੇ ਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ। ਅੱਲਾ ਵੀ ਰਿਪੋਰਟ ਹੈ ਨਹੀਂ ਵੀ ਇਹਦਾ? ਨਹੀਂ ਹਜੇ ਤੱਕ ਨਹੀਂ। ਅਰੇ ਜਿਹੜੀ ਤਪੀਸ਼ ਕੋਏ ਕੋਨ ਹੈ। ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮਿਨਲ ਰਿਕਾਰਡ ਬਾਰੇ ਵੀ ਪਤਾ ਨਾ। ਮੈਨੂੰ ਸ਼ਾਮਗਰਾਂ ਵੀ ਕਰਦਾ ਸੀ। ਨਸ਼ਾ ਤੇ ਡਿਪਰੈਸ਼ਨ ਦੀ ਦਵਾਈ ਵੀ ਵਗਰਾ ਲੈ ਰਿਆ ਹੈ। ਤਾਂ ਕੀ ਕਰ ਬਣਾਈ ਜਿਹੜਾ ਇਹਨਾਂ ਦਾ ਬੜਾ ਗੱਲ ਕਰਕੇ ਇਹਦਾ ਮੌੜੀ ਜਾਂਚ ਪਤਾ ਕਰ। ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਇਹਨਾਂ ਕਰਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਹੈ। ਇਹਦੇ ਜਿਹੜੇ ਕੋਈ ਪਰਿਵਾਰ ਦੇ ਗਾਇਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂਰ ਇਹਨਾਂ ਦਾ ਇਹਦਾ ਕਹਿਣਾ ਹੈ ਔਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਵਾਂ ਇਹਨੇ ਸੋਨਾ ਕਿੱਥੇ ਵੇਚਿਆ ਜਦੋਂ ਇਹਨਾਂ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰਦੇ ਆਂ ਜੇ